ਬਣ ਜਾਣੀ ਨਹੀਂ, ਫਿਰ ਕੇ ਤੇ ਘਰ ਪਾ ਲੈਣਾ। ਹਾਜ਼ਰੀ। ਚਲੋ, ਹੁਣ ਇਹਦੇ ਨਾਲ ਸਾਡੇ ਬੀਬਾ ਵਰਿੰਦਰ ਜੋਲ ਜੀ ਬਿਲਕੁਲ ਰੈਡੀ ਬੈਠੇ ਆ। ਸਭ ਤੋਂ ਪਹਿਲਾਂ ਗੀਤ ਪੇਸ਼ ਕਰ ਰਹੇ ਤੁਹਾਡੀ ਸੇਵਾ। ਲਓ ਮੇਨ ਬੈਕ ਮਾੜਾ ਜਿਹਾ ਚੱਕ ਦਿਓ ਮੇਰੇ ਕੋਲ, ਸਾਜਾ ਤੋਂ ਉੱਤਰ ਠੀਕ ਹੈ। ਚੱਕ ਹਲਾਏ ਮਾੜਾ ਜਿਹਾ ਸੋਚੇ ਤੋਂ। ਹੈਲੋ, ਹੈਲੋ, ਹੋਰ ਚੱਕ ਦਿਓ ਥੋੜੀ। ਹੈਲੋ, ਹੈਲੋ, ਬਸ। ਲਓ ਸਭ ਤੋਂ ਪਹਿਲਾਂ ਪੇਸ਼ ਕਰ ਰਿਹਾ ਤੁਹਾਡੀ ਸੇਵਾ 'ਚ, ਬਣ ਕੇ ਰਹੂੰਗੀ ਸਾਜਣਾ ਮੈਂ ਤੇਰੇ ਜਿਗਰ ਦੀ ਪੋਟੀ, ਤੇ ਜੀਟੀ ਰੋਡ ਤੇ ਸੋਹਣਿਆ ਵੇ ਪਾ ਦੇ ਰੰਗਲੀ ਕੋਠੀ। ਤੁਹਾਨੂੰ ਪਤਾ ਵੈਸੇ ਵੀ ਆਪਣੇ ਪੰਜਾਬ 'ਚ ਕੋਠੀਆਂ ਦਾ ਰਿਵਾਜ ਬਹੁਤ ਹੋ ਗਿਆ। ਜੇ ਇੱਕ ਬੰਦਾ ਦੋ ਮੰਜ਼ਲੀ ਬਣਾਉਂਦਾ, ਦੂਆ ਤਿੰਨ ਮੰਜ਼ਲੀ ਬਣਾਉਂਦਾ। ਕੋਠੀ ਵੈਸੇ ਸਾਡੀ ਵੀ ਬਣਦੀ, ਸਾਨੂੰ ਥੋੜ੍ਹੇ ਜਿਹਾ ਮਿਸਤਰੀ ਮਾੜਾ ਮਿਲਿਆ। ਉਹ ਪਤੰਦਰ ਦੋ ਦਿਨ ਆਉਂਦਾ, ਦੋ ਦਿਨ ਆਉਂਦਾ ਹੀ ਨਹੀਂ। ਉਹਨੂੰ ਪਤਾ ਗਾਉਣ ਵਾਲੇ ਬੰਦੇ ਤਾਂ ਗਾਉਣ ਤੁਰੇ ਰਹਿੰਦੇ। ਜਿੱਦਣ ਘਰ ਰਹੀਦਾ, ਪੈਸੇ ਲੈਂਦਾ, ਚਲੋ ਅਗਲਾ ਦੂਏ ਦਿਨ ਆਉਣਾ ਨਹੀਂ, ਡਾਕਟਰ ਹੋ ਜਾਂਦਾ। ਲੈ ਇੱਕ ਵਾਰੀ ਤਾੜੀਆਂ ਮਾਰ ਦਿਓ ਜਰਾ ਖਿੱਚ ਖਿੱਚ ਕੇ ਜਰਾ। ਜਿੰਨੀਆਂ ਵੀ ਸੋਹਣਿਆ ਵੇ ਪਾ ਦੇ ਰੰਗਲੀ ਕੋਠੀ। ਹਾਂਜੀ ਇਹ।
ਬਣ ਕੇ ਰਹੂੰਗੀ ਸਾਜਣਾ, ਬਣ ਕੇ ਰਹੂੰਗੀ ਸਾਜਣਾ ਮੈਂ ਤੇਰੇ ਜਿਗਰ ਦੀ ਪੋਟੀ। ਜੀਟੀ ਰੋਡ ਤੇ ਸੋਹਣਿਆ ਮੈਂ ਰੰਗਲੀ ਕੋਠੀ। ਜੀਟੀ ਰੋਡ ਤੇ ਸੋਹਣਿਆ ਮੈਂ ਰੰਗਲੀ ਕੋਠੀ।
ਹਾਏ ਸ਼ੌਕ ਮੱਖਣ ਦੇ ਗੋਨਿਆਂ, ਹਾਏ ਸ਼ੌਕ ਮੱਖਣ ਦੇ ਗੋਨਿਆਂ, ਪੂਰਾ ਕੇ ਸੋਹਣੇ ਆ ਗਿਆ। ਬਾਬਾ ਮੇਰੇ ਭਾਈ ਜੀ, ਇਹ ਬਹੁਤ ਸੋਹਣਾ ਸਾਡੀ ਪਾਰਟੀ।
ਬਰਿਆਲਾ ਵੱਲੋਂ 11,000 ਰੁਪਇਆ ਸਹਿਯੋਗ ਦਿੱਤਾ ਗਿਆ ਹੈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਹਰਮਿੰਦਰ ਸਿੰਘ ਜੀ ਕਾਲਾ ਜੀ, ਉਹਨਾਂ ਵੱਲੋਂ ਉੱਘੇ ਸਮਾਜ ਸੇਵਕ 2100 ਰੁਪਇਆ ਮਾਣ ਤੇ ਨਾਲ ਸਰੋਪੇ ਵੀ ਉਹਨਾਂ ਵੱਲੋਂ ਸਪਾਂਸਰ ਕੀਤੇ ਗਏ ਹੈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵੱਲੋਂ ਗੁਰਪ੍ਰਤਾਪ ਸਿੰਘ ਜੋਤੀ ਦੇ ਸਮਾਜ ਸੇਵਕ, ਜਿਹੜੇ ਕਿ 26 ਨਵੰਬਰ ਨੂੰ ਰੋਡ ਮਾਜਰਾ ਚੱਕਲਾਂ ਦੇ ਵਿੱਚ ਲੋੜਵੰਦ ਲੜਕੀਆਂ ਦੇ ਵਿਆਹ ਕਰਵਾ ਰਹੇ ਹੈ, ਜਿੱਥੇ ਹਰ ਲੜਕੀ ਨੂੰ 51,000 ਰੁਪਏ ਸ਼ਗਨ ਦਿੱਤਾ ਜਾਏਗਾ। ਰਵਿੰਦਰ ਸਿੰਘ ਜੀ ਬਾਜਵਾ ਸਾਹਿਬ, ਉਹਨਾਂ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਗੁਰਪ੍ਰਤਾਪ ਸਿੰਘ ਜੀ ਜੋਤੀ ਪਟਿਆਲਾ, ਰਵਿੰਦਰ ਸਿੰਘ ਜੀ ਬਾਜਵਾ ਜੀ, ਪ੍ਰਿੰਸ ਸ਼ਰਮਾ ਜੀ ਮੇਲੇ ਦੇ ਲਈ।
ਉਹ ਦੇ ਦਿਓ ਮੋਮੈਂਟੋ ਜੀ, ਮੋਮੈਂਟੋ ਕਿੱਥੇ?
ਰਣਜੀਤ ਸਿੰਘ ਜੀ ਗਿੱਲ ਸਾਹਿਬ, ਰਣਜੀਤ ਸਿੰਘ ਜੀ ਗਿੱਲ ਸਾਹਿਬ,
ਇਹ ਪੁੱਠੇ ਕੰਮ ਕਰ ਕਾਲੇ ਕੱਢ ਮਾਰ
ਪਾਲਿੰਦਰ ਸਿੰਘ ਜੀ ਬਾਠ। ਖੜ ਜਾਓ ਨਾਲ ਖੜ ਜਾਓ, ਕੋਈ ਗੱਲ ਨਹੀਂ, ਬੈਠਣ ਦੀ ਪ੍ਰੋਬਲਮ ਇਹਨਾਂ ਦੀ।
ਓ ਵੀਰ, ਓ ਬਾਈ, ਓ ਵੀਰ ਮਾੜਾ ਸਾਈਡ।
ਹਰਮੀਤ ਜੀ ਜੱਗੂ ਸਾਡੇ ਵੀਰ ਪੱਤਰਕਾਰ ਸਾਹਿਬਾਨ, ਬਿੱਲਾ ਸਾਡੇ ਅਕਾਲਗੜੀਆ ਸੀਨੀਅਰ ਪੱਤਰਕਾਰ, ਸੰਦੀਪ ਸ਼ਰਮਾ ਜੀ, ਲੱਕੀ ਜੀ, ਪ੍ਰਦੀਪ ਵਰਮਾ, ਜਿੰਨੇ ਵੀ ਪੱਤਰਕਾਰ ਸਾਹਿਬਾਨ, ਸਾਰਿਆਂ ਦਾ ਹੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਚਲੋ
ਪੂਰੇ ਜੈ ਸਿੰਘ ਚੱਕਲਾ, ਬਿੱਟੂ ਰਾਜੇ ਮਾਜਰਾ,
ਸਵਾਮੀ ਜੀ ਦੀ ਸੇਵਾ ਕਰਦੇ ਬਿੱਟੂ।
ਸਾਡਾ ਵੀਰ ਬਿੱਟੂ ਨਦੀ ਪਾਰ ਸਵਾਮੀ ਜੀ ਦੀ ਕੁਟੀਆ ਤੋਂ ਸੇਵਾਦਾਰ ਨੇ। ਜੈ ਸਿੰਘ ਜੀ ਨਾਲ ਗਰੁੱਪ ਫੋਟੋ। ਬਿੱਟੂ ਵੀਰ ਜੀ ਆ ਜਾਓ। ਬਿੱਟੂ ਜੀ ਸਾਡੇ ਨਦੀ ਪਾਰ ਕੁਟੀਆ ਤੋਂ।
ਭੁੱਲ ਗਿਆ ਸੀ, ਭੁੱਲ ਗਿਆ ਸੀ, ਭੁੱਲ ਗਿਆ ਸੀ ਦਾਰੂ ਪੀ ਕੇ ਸ਼ਗਨਾਂ ਦੀ ਰਾਤ ਨੂੰ, ਭੁੱਲ ਗਿਆ ਸੀ ਦਾਰੂ ਪੀ ਕੇ ਸ਼ਗਨਾਂ ਦੀ ਰਾਤ ਨੂੰ।
ਰਮੇਸ਼ ਵਰਮਾ ਜੀ,
ਰਮੇਸ਼ ਵਰਮਾ ਜੀ, ਕੁਲਦੀਪ ਸਿੰਘ ਜੀ ਔਂਦ, ਸੁਖਪਾਲ ਸਿੰਘ ਜੀ, ਸੰਜੀਵ ਗੋਗਨਾ, ਅਕਸ਼ਰਪਾਲ ਗੁਪਤਾ ਜੀ, ਅਮਰਪਾਲ ਲਾਲਾ, ਸਾਗੀ ਸੋਨੀ ਸਾਗੀ ਜੀ, ਪ੍ਰਭਦੀਪ ਤੇ ਸ਼ੁਕਰਗੁਜ਼ਾਰ ਹਾਂ ਸਾਡੇ ਜਸਵਿੰਦਰ ਸਿੰਘ ਜੀ ਐਡਵੋਕੇਟ ਸਾਹਿਬਾਨ ਜੋ ਕਿ ਹਾਜ਼ਰੀਆਂ ਭਰ ਰਹੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਈ ਸਾਡੇ ਮਲਕੀਤ ਸਿੰਘ ਜੀ।
ਪ੍ਰਭੂ ਸ਼੍ਰੀ ਵਾਲਮੀਕੀ ਜੀ ਮਹਾਰਾਜ ਜੀ ਦੇ ਪ੍ਰਗਟ ਉਤਸਵ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ ਔਰ ਪ੍ਰਭੂ ਅੱਗੇ ਅਰਦਾਸ ਕਰਦਾ ਹਾਂ ਕਿ ਸਾਡਾ ਨਗਰ, ਸਾਡਾ ਸ਼ਹਿਰ ਹਮੇਸ਼ਾ ਸਾਡੇ ਸ਼ਹਿਰ ਦੇ ਵਿੱਚ ਖੁਸ਼ੀਆਂ ਵਰਤਣ ਔਰ ਸਾਡਾ ਸਾਰਾ ਪ੍ਰਭੂ ਦਾ ਸਾਰਾ ਸਮਾਜ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਔਰ ਇਹਨਾਂ ਸ਼ਬਦਾਂ ਦੇ ਨਾਲ ਮੈਂ ਫੇਰ ਇੱਕ ਵਾਰੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ। ਜੈ ਸ਼੍ਰੀ ਵਾਲਮੀਕ ਜੀ ਮਹਾਰਾਜ।
ਬਹੁਤ ਬਹੁਤ ਧੰਨਵਾਦ ਬਹਾਦਰ ਸਿੰਘ ਜੀ, ਓਕੇ ਸਲਾਈ ਮਸ਼ੀਨ, ਨੰਦੀਪਾਲ ਬੰਸਲ ਜੀ, ਮਾਸਟਰ ਜੀ ਸਾਡੇ ਗੁਰਮੁਖ ਸਿੰਘ ਜੀ, ਬਹਾਦਰ ਸਿੰਘ ਜੀ ਇੰਜੀਨੀਅਰ ਸਾਹਿਬ, ਮਲਕੀਤ ਟੰਗਰਾਲੀ,
ਤੈਨੂੰ ਕਰ ਲੈ ਇੱਧਰ ਕੱਟ ਮਾਰ ਦੇਣਾ ਇਦਾਂ।
ਜਸਵਿੰਦਰ ਸਿੰਘ ਜੀ।
ਤੋਂ ਆਈ ਨੀ। ਹੋ ਤੈਨੂੰ ਦਿਲ ਤੇ ਹੋ ਕੇ ਫੜਦੇ ਨੇ ਕੋਈ ਚੌਂਕਾ ਤੇ ਚਸਮਾਹੀ ਨੀ। ਹੋ ਠੋਡੀ ਤੇ ਕਾਲਾ ਤਿਲ ਕੁੜੀਏ, ਠੋਡੀ ਤੇ ਕਾਲਾ ਤਿਲ ਕੁੜੀਏ, ਜੱਟਾਂ ਕਤਲ ਤੇ ਟੁਕੜੇ ਤੇ ਤੈਨੂੰ ਕਾਲਾ ਚਸ਼ਮਾ, ਤੈਨੂੰ ਕਾਲਾ ਚਸ਼ਮਾ, ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਖੜੇ, ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਖੜੇ, ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ ਤੇ। ਬਾਬਾ ਦਾ ਕਾਲਾ ਚਸ਼ਮਾ ਜੱਚਦਾ ਬਈ, ਤੈਨੂੰ ਕਾਲਾ ਚਸ਼ਮਾ ਜੱਚਦਾ। ਜਦ ਹੈ ਹਾਏ ਕਰਦੇ ਨੇ, ਜਦ ਹੈ ਹਾਏ ਕਰਦੇ ਨੇ, ਮੁੰਡਿਆਂ ਵਿੱਚ ਮਰਦ ਦੇ ਜਾਂਦਾ। ਜਿਹੜਾ ਇੱਕ ਵਾਰੀ ਰੱਖ ਲੈਂਦਾ ਏ, ਉਸ ਦੋਰੇ ਜੋਗਾ ਰਹਿ ਜਾਂਦਾ। ਸਮਝਣਾ ਆਉਂਦੀ ਹਾਣ ਦੀ ਏ, ਸਮਝਣਾ ਆਉਂਦੀ ਹਾਣ ਦੀ ਏ, ਤੈਨੂੰ ਹੌਸਲਾ ਨਾ ਟੁਕੜੇ ਤੇ ਤੈਨੂੰ ਕਾਲਾ ਚਸ਼ਮਾ, ਤੈਨੂੰ ਕਾਲਾ ਚਸ਼ਮਾ, ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਖੜੇ, ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਸੋਹਣੇ ਮੁਖੜੇ ਤੇ।